ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਈ ਸਵੇਰ ਦਾ ਟਾਈਮ ਹੈ, ਸੱਤ ਵੱਜ ਗਏ ਨੇਗੇ ਅਤੇ ਮੈंने ਚਾਹ ਪੀ ਲਈ, ਪਾਠ ਕਰ ਲਿਆ, ਪਹਿਲਾਂ ਚਾਹ ਪੀ ਲਈ ਅਤੇ ਬੱਚਿਆਂ ਨੂੰ ਦੇ ਦਿੱਤੀ ਮੈਂ ਚਾਹ। ਹੁਣ ਮੈਂ ਸਬਜ਼ੀ ਕੱਟ ਲਈ ਹੈਗੀ। ਅੱਜ ਆਪਾਂ ਬਣਾਵਾਂਗੇ ਦੁੱਧ ਵਾਲਾ ਕੱਦੂ। ਬਹੁਤ ਭੈਣਾਂ ਬਣਾਉਂਦੀਆਂ ਨੇ ਦੁੱਧ ਵਾਲਾ ਕੱਦੂ, ਪਰ ਤੁਸੀਂ ਇਹ ਸਿੰਪਲ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦਾ ਗਾ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਅਤੇ ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਤੁਹਾਨੂੰ ਮੈਂ ਦੱਸਦੀ ਹਾਂ ਜੀ ਦੁੱਧ ਵਾਲੇ ਕੱਦੂ ਦੀ ਰੈਸਪੀ। ਅਤੇ ਚੈਨਲ 'ਤੇ ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਾਂ ਕੱਦੂ ਮੈਂ ਪਹਿਲਾਂ ਵੀ ਧੋ ਲਿਆ ਸੀਗਾ, ਪਹਿਲਾਂ ਕੱਟਣ ਤੋਂ ਪਹਿਲਾਂ ਵੀ ਧੋ ਲਿਆ ਸੀਗਾ ਅਤੇ ਇਹਨੂੰ ਬਰੀਕ ਬਰੀਕ ਮੈਂ ਚੌਪ ਕਰ ਲਿਆ। ਚੌਪ ਕਰਕੇ ਹੁਣ ਫਿਰ ਮੈਂ ਇਹਨੂੰ ਪਾਣੀ ਪਾਣੀ ਇਹਦੇ ਵਿੱਚ ਰੱਖਿਆ ਹੋਇਆ ਹੈਗਾ ਅਤੇ ਇਹਨੂੰ ਮੈਂ ਧੋ ਰਹੀ ਹਾਂ। ਇਹ ਮੈंने ਪਿਆਜ਼ ਅਤੇ ਮਿਰਚਾਂ ਕੱਟ ਲਈਆਂ ਨੇਗੀਆਂ ਅਤੇ ਕੁੱਕਰ 'ਚ ਪਾ ਲਿਆ ਮੈंने ਤੇਲ। ਦੁੱਧ ਵਾਲਾ ਕੱਦੂ ਬਣਾਉਣਾ ਸਿਖਾਵਾਂਗੇ ਤੁਹਾਨੂੰ, ਵੀਡੀਓ 'ਤੇ ਐਂਡ ਤੱਕ ਬਣੇ ਰਹੋ। ਤੇਲ ਬਿਲਕੁਲ ਗਰਮ ਹੋ ਗਿਆ ਵਾ, ਮੈਂ ਇੰਨਾ ਕੁ ਇਹਦੇ ਵਿੱਚ ਥੋੜ੍ਹਾ ਕੁ ਜੀਰਾ ਪਾ ਦਿੰਦੀ ਹਾਂ। ਜੀਰਾ ਪਾਉਣ ਦੇ ਨਾਲ ਨਾਲ ਮੈਂ ਪਿਆਜ਼ ਅਤੇ ਆਹ ਜਿਹੜੀਆਂ ਹਰੀਆਂ ਮਿਰਚਾਂ ਕੱਟੀਆਂ ਉਹ ਵੀ ਪਾ ਦੂੰਗੀ। ਪਿਆਜ਼ ਨੂੰ ਆਪਾਂ ਬਰਾਊਨ ਕਰਾਂਗੇ। ਜਦੋਂ ਪਿਆਜ਼ ਭੁੰਨੇਗੇ ਉਸ ਤੋਂ ਬਾਅਦ ਪਾਵਾਂਗੇ ਫਿਰ ਕੱਦੂ, ਪਹਿਲਾਂ ਮਸਾਲੇ ਨਹੀਂ ਪਾਉਣੇ ਹੈਗੇ। ਪਿਆਜ਼ ਨੇ ਜਿਹੜੇ ਉਹ ਬਰਾਊਨ ਹੋ ਗਏ ਨੇਗੇ। ਜਿਹੜਾ ਕੱਦੂ ਮੈਂ ਬਰੀਕ ਬਰੀਕ ਕੱਟ ਕੇ ਰੱਖਿਆ ਸੀਗਾ ਅਤੇ ਮੈਨੂੰ ਪਾਣੀ ਦੇ ਵਿੱਚ ਮਤਲਬ ਪਾ ਕੇ ਰੱਖ ਲਿਆ ਸੀਗਾ, ਕਿਉਂਕਿ ਕੱਟਣ ਤੋਂ ਪਹਿਲਾਂ ਵੀ ਮੈਂ ਕੱਦੂ ਨੂੰ ਧੋਇਆ ਸੀਗਾ, ਮਤਲਬ ਜੋ ਮਿੱਟੀ ਮੁੱਟੀ ਲੱਗੀ ਹੁੰਦੀ ਹੈ, ਕੁਛ ਵੀ ਡਸਟ ਹੁੰਦੀ ਹੈਗੀ, ਉਹ ਉਤਰ ਜਾਂਦੀ ਹੈ। ਕੱਟਣ ਤੋਂ ਬਾਅਦ ਫਿਰ ਵੀ ਮੈंने ਇੱਕ ਵਾਰੀ ਇਹਨੂੰ ਪਾਣੀ ਦੇ ਵਿੱਚ ਧੋ ਲਿਆ ਅਤੇ ਹੁਣ ਪਿਆਜ਼ ਭੁੰਨਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਕੱਦੂ ਪਾਵਾਂਗੇ। ਚੰਗੀ ਤਰ੍ਹਾਂ ਤੜਕੇ 'ਚ ਮਿਕਸ ਕਰ ਲਾਂਗੇ। ਤਰ੍ਹਾਂ ਮਿਕਸ ਕਰਤਾ, ਇਹਨੂੰ ਥੋੜ੍ਹਾ ਜਿਹਾ ਢੱਕਣ ਦੇ ਕੇ ਹਲਕਾ ਜਿਹਾ ਭੁੰਨਣ ਦੇਵਾਂਗੇ, ਮਤਲਬ ਹਲਕੀ ਜਿਹੀ ਆਂਚ ਲਵਾਉਣੀ ਹੈਗੀ ਇਹਨੂੰ ਕਿ ਇਹ ਇਹਦੇ ਵਿੱਚ ਘਿਓ ਦੇ ਵਿੱਚ ਭੁੰਨਿਆ ਜਾਵੇ। ਬਸ ਹਲਕਾ ਜਿਹਾ ਭੁੰਨਣਾ ਗਾ ਇਹਨੂੰ, ਸਿਰਫ ਪੰਜ ਕੁ ਮਿੰਟ ਸੇਕ ਲਵਾਉਣਾ ਗਾ। ਬਸ ਐਵੇਂ ਕੁੱਕਰ ਦਾ ਢੱਕਣ ਦੇ ਕੇ ਤੁਸੀਂ ਐਵੇਂ ਢੱਕ ਕੇ ਰੱਖ ਦਿਓ। ਪੰਜ ਕੁ ਮਿੰਟ ਗੈਸ ਦਾ ਸੇਕ ਲਵਾਉਣਾ ਗਾ ਇਹਨੂੰ ਅਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਮਸਾਲੇ। ਮਸਾਲੇ ਪਾ ਕੇ ਫਿਰ ਉਸ ਤੋਂ ਬਾਅਦ ਵਿਸਲਾਂ ਲਗਾਵਾਂਗੇ। ਬਾਹਰ ਪੂਰੇ ਬੱਦਲ ਹੋਏ ਪਏ ਨੇਗੇ, ਬਕਰੈਨ 'ਤੇ ਬਹੁਤ ਆਲ੍ਹਣੇ ਬਣਾ ਰੱਖੇ ਨੇਗੇ ਚਿੜੀਆਂ ਨੇ, ਪੂਰਾ ਦਿਨ ਚੀਂ ਚੀਂ ਦਾ ਸ਼ੋਰ ਪਾਉਂਦੀਆਂ ਰਹਿੰਦੀਆਂ ਨੇ, ਸਾਰਾ ਦਿਨ ਚੀਂ ਚੀਂ ਕਰਦੀਆਂ ਨੇ ਪੂਰਾ ਦਿਨ।
ਚਿੜੀਆਂ ਬਹੁਤ ਵਧੀਆ, ਮਤਲਬ ਇੰਨੀ ਮਿਹਨਤ ਦੇ ਨਾਲ ਬਣਾਉਂਦੀਆਂ ਨੇਗੀਆਂ ਆਲ੍ਹਣੇ, ਵਿਚਾਰੀਆਂ ਦੇ ਆਲ੍ਹਣੇ ਉਹਦੇ ਡਿੱਗ ਜਾਂਦੇ ਨੇਗੇ। ਆਹ ਦੇਖੋ ਕਿੰਨਾ ਸੋਹਣਾ ਮਤਲਬ ਆਲ੍ਹਣਾ ਬਣਾਇਆ ਗਾ ਚਿੜੀਆਂ ਨੇ, ਤਿਣਕਾ ਤਿਣਕਾ ਚੁੱਕ ਕੇ ਪੂਰੀ ਮਿਹਨਤ ਦੇ ਨਾਲ ਬਣਾਇਆ ਗਾ। ਕਿੰਨੀ ਡਿੱਗ ਕੇ ਇਹ ਤਿੰਨ ਚਾਰ ਪਹਿਲਾਂ ਡਿੱਗ ਗਏ। ਹਵਾ ਆਉਂਦੀ ਹੈਗੀ, ਹਵਾ ਦੇ ਨਾਲ ਡਿੱਗ ਜਾਂਦੇ ਨੇਗੇ। ਚਲ ਕੋਈ ਨਾ, ਇਹ ਵੀ ਮੈਂ ਟੰਗਾ ਦੂੰਗੀ ਬਾਅਦ ਦੇ ਵਿੱਚ, ਉੱਪਰ ਹੀ ਟੰਗ ਦੂੰਗੀ। ਬਹੁਤ ਪਾਉਂਦੀਆਂ ਨੇ ਆਲ੍ਹਣੇ, ਦੇਖੋ ਆਹ ਸਾਰੇ ਆਲ੍ਹਣੇ ਨੇਗੇ ਜਿਹੜੇ ਇਹਨਾਂ ਨੇ ਪੂਰੀ ਮਿਹਨਤ ਨਾਲ ਬਣਾਏ ਨੇਗੇ। ਬਹੁਤ ਮਿਹਨਤ ਕਰਦੀਆਂ ਨੇਗੀਆਂ ਚਿੜੀਆਂ, ਪੂਰਾ ਦਿਨ ਲੱਗੀਆਂ ਰਹਿੰਦੀਆਂ ਨੇ, ਤਿਣਕਾ ਤਿਣਕਾ ਚੁੱਕ ਕੇ ਆਲ੍ਹਣੇ ਬਣਾਉਂਦੀਆਂ ਨੇ ਅਤੇ ਵਿਚਾਰੀਆਂ ਦੇ ਨਾ ਥੱਲੇ ਡਿੱਗ ਜਾਂਦੇ ਨੇਗੇ ਆਲ੍ਹਣੇ। ਪਰਮਾਤਮਾ ਨੇ ਇਹਨਾਂ ਨੂੰ ਵੈਸੇ ਹੀ ਟ੍ਰੇਨਿੰਗ ਦੇ ਕੇ ਭੇਜਿਆ ਹੈਗਾ। ਦੇਖੋ ਕਿੰਨਾ ਸੋਹਣਾ ਡਿਜ਼ਾਇਨ ਬਣਾਉਂਦੀਆਂ ਨੇਗੀਆਂ। ਇਹ ਕਿਤੋਂ ਸਿੱਖਦੀਆਂ ਨੇ? ਕੋਈ ਨਹੀਂ ਇਹਨਾਂ ਨੂੰ ਸਿਖਾਉਂਦਾ ਹੈਗਾ, ਇਹ ਖੁਦ ਹੀ ਦਿਮਾਗ ਆ ਆਪਣਾ ਪਰਮਾਤਮਾ ਵੱਲੋਂ ਹੀ। ਦੇਖੋ ਕੁਦਰਤ ਦੇ ਕਰਿਸ਼ਮੇ, ਪਰਮਾਤਮਾ ਵੱਲੋਂ ਹੀ ਇਹ ਕਲਾ ਮਿਲੀ ਹੋਈ ਹੈਗੀ ਇਹਨਾਂ ਨੂੰ, ਜਿਹੜਾ ਆਪਣਾ ਘਰ ਬਣਾਉਂਦੀਆਂ ਨੇਗੀਆਂ ਇਹ। ਰੋਟੀਆਂ ਬਚ ਗਈਆਂ ਸੀਗੀਆਂ, ਮੈਂ ਗ੍ਰਾਈਂਡ ਤਾਂ ਕਰ ਨਹੀਂ ਸਕੀ ਹੈਗੀ ਕਿਉਂਕਿ ਰੋਟੀਆਂ ਪਈਆਂ ਪਈਆਂ ਸੁੱਕ ਗਈਆਂ। ਮੈंने ਲਿਫਾਫੇ 'ਚ ਪਾ ਕੇ ਕਿ ਗਊਸ਼ਾਲਾ ਵਾਲੇ ਬਾਬਾ ਜੀ ਨੂੰ ਦੇ ਦੂੰਗੀ, ਉਹਨਾਂ ਨੂੰ ਫੜਾ ਰੱਖਣ ਵਾਸਤੇ ਬਾਹਰ ਰੱਖਤੀਆਂ। ਇਹ ਚਿੜੀਆਂ ਨੇ ਲਿਫਾਫੇ ਦੇ ਵਿੱਚੋਂ ਆਪਣੇ ਆਪ ਹੀ ਰੋਟੀਆਂ ਕੱਢ ਲਈਆਂ। ਆਹ ਲੱਗੀਆਂ ਪਈਆਂ ਨੇ, ਇਹਦੇ ਵਿੱਚ ਛੋਟੀਆਂ ਛੋਟੀਆਂ ਚਿੜੀਆਂ ਵੀ, ਵੱਡੀਆਂ ਵੱਡੀਆਂ ਬਹੁਤ ਚਿੜੀਆਂ ਰਹਿੰਦੀਆਂ ਨੇਗੀਆਂ। ਬਕਰੈਮ 'ਤੇ ਬਹੁਤ ਜ਼ਿਆਦੇ ਨੇਗੀਆਂ ਇਹ। ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ, ਪੂਰਾ ਦਿਨ ਚੀਂ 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 ਕਰਦੀਆਂ ਰਹਿੰਦੀਆਂ ਨੇਗੀਆਂ। ਇਹ ਹੈ ਮੇਰਾ ਮਨੀ ਪਲਾਂਟ, ਜਿਹੜਾ ਬਹੁਤ ਹੀ ਜ਼ਿਆਦਾ ਗਰੋ ਕਰ ਰਿਹਾ ਹੈਗਾ। ਕੱਦੂ ਨੂੰ ਪੰਜ ਮਿੰਟ ਸੇਕ ਲਵਾ ਲਿਆ। ਹੁਣ ਇਹਦੇ ਵਿੱਚ ਪਾਉਂਗੀ ਮੈਂ ਮਸਾਲੇ, ਨਮਕ, ਮਿਰਚ ਵਗੈਰਾ। ਟੇਸਟ ਦੇ ਅਨੁਸਾਰ ਪਾਵਾਂਗੇ ਮਿਰਚ, ਫਿਰ ਮੈਂ ਪਾਉਂਗੀ ਹਲਦੀ, ਫਿਰ ਆਪਣੇ ਟੇਸਟ ਦੇ ਅਨੁਸਾਰ ਪਾਵਾਂਗੇ ਆਪਾਂ ਨਮਕ। ਨਮਕ ਜ਼ਿਆਦਾ ਮੈਂਨੇ ਤਾਂ ਪਾਇਆ ਕਿਉਂਕਿ ਪਹਿਲਾਂ ਮੈਂਨੇ ਹਰੀਆਂ ਮਿਰਚਾਂ ਪਾ ਲਈਆਂ। ਹੁਣ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ।
ਅੱਧਾ ਗਲਾਸ ਪਾਣੀ ਦਾ ਲੈ ਕੇ, ਅੱਧਾ ਗਲਾਸ ਪਾਣੀ ਦਾ ਪਾ ਕੇ ਹੁਣ ਆਪਾਂ ਇਹਨੂੰ ਢੱਕ ਦਾਂਗੇ, ਕੁੱਕਰ ਦਾ ਢੱਕਣ ਲਗਾ ਦਾਂਗੇ। ਇਹਦੀਆਂ ਤਿੰਨ ਚਾਰ ਚਾਰ ਕੁ ਇਹਦੀਆਂ ਵਿਸਲਾਂ ਲਵਾ ਲਾਂਗੇ। ਮੈਂ ਇਹਨੂੰ ਢੱਕ ਦੂੰਗੀ ਢੱਕਣ ਲਾ ਕੇ, ਇਹਦੀਆਂ ਵਿਸਲਾਂ ਲਵਾਵਾਂਗੇ ਚਾਰ। ਇਹਦੀਆਂ ਚਾਰ ਵਿਸਲਾਂ ਲੱਗਦੀਆਂ ਨੇ, ਉਦੋਂ ਤੱਕ ਮੈਂ ਆਟਾ ਗੁੰਨ ਕੇ ਰੱਖ ਲੈਣੀ ਹੈਗੀ, ਤਾਂ ਕਿ ਮੈਂ ਫਟਾਫਟ ਰੋਟੀ ਬਣਾ ਦੂੰਗੀ, ਬੱਚਿਆਂ ਨੂੰ ਦੇ ਦੂੰਗੀ। ਕੁੱਕਰ ਦੀ ਵਿਸਲ ਹੈਗੀ ਜਿਹੜੀ ਉਹ ਖਰਾਬ ਹੈਗੀ ਥੋੜ੍ਹੀ ਜਿਹੀ, ਤਾਂ ਕਰਕੇ ਮੈਨੂੰ ਕੜਛੀ ਨਾਲ ਐਵੇਂ ਕਰਕੇ ਵਿਸਲ ਲਗਾਉਣੀ ਪੈਂਦੀ ਹੈ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਇਹਦੀ ਜਿਹੜਾ ਇਹਦਾ ਰਿੰਗ ਹੈਗਾ ਕੁੱਕਰ ਦਾ, ਉਹ ਪਤਾ ਨਹੀਂ ਲੂਜ਼ ਹੋ ਰਿਹਾ ਹੈਗਾ ਕਿਵੇਂ ਹੈਗਾ, ਅਤੇ ਤਾਂ ਕਰਕੇ ਇਹਦੀ ਵਿਸਲ ਨਹੀਂ ਲੱਗਦੀ ਹੈਗੀ। ਤਾਂ ਕਰਕੇ ਚਾਰ ਵਿਸਲਾਂ ਮੈਂ ਐਵੇਂ ਲਗਵਾ ਦੂੰਗੀ। ਥੋੜ੍ਹਾ ਜਿਹਾ ਠੀਕ ਕਰਾਉਣ ਵਾਲਾ ਹੈ। ਚਲੋ ਕੋਈ ਗੱਲ ਨਹੀਂ, ਟਾਈਮ ਨਹੀਂ ਲੱਗ ਰਿਹਾ ਹੈਗਾ, ਜਦੋਂ ਟਾਈਮ ਲੱਗ ਗਿਆ ਤਾਂ ਆਪਾਂ ਇਹ ਵੀ ਠੀਕ ਕਰਵਾ ਲਾਂਗੇ। ਕੱਦੂ ਜਮਾ ਮਲਾਈ ਵਾਂਗੂ ਘੁਲ ਗਿਆ। ਹੁਣ ਮੈਂ ਇਹਦੇ ਵਿੱਚ ਪਾਉਂਗੀ ਦੁੱਧ ਤੇ ਮਲਾਈ। ਮੈਂਨੇ ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਤਾ, ਚਾਰ ਵਿਸਲਾਂ ਲਵਾਈਆਂ ਸੀ, ਬਿਲਕੁਲ ਘੁਲ ਗਿਆ ਇਹ। ਦੇਖੋ, ਆਹ ਮਲਾਈ ਹੈਗੀ, ਫਰੈਸ਼ ਮਲਾਈ ਹੈਗੀ। ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹੀ ਜਿਹੀ ਮਲਾਈ, ਥੋੜ੍ਹੀ ਜਿਹੀ ਹੋਰ ਪਾ ਦਾਂਗੇ। ਅਤੇ ਇਹ ਹੈਗਾ ਦੁੱਧ, ਅਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਉਂਗੀ ਦੁੱਧ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਇਹ ਹੈ ਸੁੱਕੀ ਮੇਥੀ, ਇਹਦੇ ਵਿੱਚ ਮੇਥੀ ਪਾਉਂਗੀ ਤਾਂ ਕਿ ਇਹਦੇ ਵਿੱਚੋਂ ਖੁਸ਼ਬੂ ਵੀ ਵਧੀਆ ਆਵੇ ਅਤੇ ਇਹਦਾ ਟੇਸਟ ਵੀ ਬਹੁਤ ਵਧੀਆ ਲੱਗਦਾ ਹੈਗਾ। ਫਿਰ ਕੱਦੂ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਘੁਲ ਗਿਆ, ਬਹੁਤ ਵਧੀਆ ਬਣ ਗਿਆ। ਬਸ।
ਰੋਟੀਆਂ ਐਕਸਟਰਾ ਬਚ ਹੀ ਜਾਂਦੀਆਂ ਨੇਗੀਆਂ ਅਤੇ ਮੈਂ ਇਹ ਸਾਰੀਆਂ ਗ੍ਰਾਈਂਡ ਕਰਕੇ ਚਿੜੀਆਂ ਨੂੰ ਪਾ ਦੇਣੀ ਹੈ। ਛੱਤ 'ਤੇ ਬਹੁਤ ਸਾਰੀ ਕਾਈ ਲੱਗ ਰਹੀ ਹੈਗੀ। ਰੋਜ਼ ਕਹਿ ਦਿੰਦੀ ਅੱਜ ਸਾਫ਼ ਕਰੂੰਗੀ, ਅੱਜ ਸਾਫ਼ ਕਰੂੰਗੀ। ਇਹ ਸਾਰੀਆਂ ਖਾ ਜਾਣੀਆਂ ਚਿੜੀਆਂ, ਇੱਕ ਕਿਣਕਾ ਵੀ ਨਹੀਂ ਛੱਡਣਾ ਹੈਗਾ। ਕੋਈ ਪੈਰਾਂ ਥੱਲੇ ਨਹੀਂ ਰੁਲਦਾ ਇੱਕ ਕਿਣਕਾ ਵੀ, ਸਾਰਾ ਖਾ ਜਾਣਗੀਆਂ, ਕਿਣਕਾ ਕਿਣਕਾ ਚੁਗ ਲੈਣਗੀਆਂ। ਬੈਠੀਆਂ ਨੇ ਤੇ ਜੈਸਮੀਨ ਨੂੰ ਮੈਂ ਛੱਡਿਆ ਹੀ, ਹੁਣ ਮੈਂ ਲਾ ਰਹੀ ਹੈਗੀ ਝਾੜੂ। ਝਾੜੂ ਲਾ ਕੇ, ਪੋਚਾ ਵਗੈਰਾ ਸਾਰਾ ਕੰਮ ਕਰਕੇ ਫਿਰ ਚੱਲਾਂਗੇ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਹੈ ਸੰਗਰਾਂਦ, ਫਿਰ ਗੁਰੂ ਘਰ ਜਾਵਾਂਗੇ, ਤੁਹਾਨੂੰ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਲਓ ਜੀ, ਤਿਆਰ ਹੋ ਗਏ, ਨਹਾ ਨੂਹ ਕੇ ਤਿਆਰ ਹੋ ਗਏ, ਹੁਣ ਜਾ ਰਹੇ ਹੈਗੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਮੈਂ ਮਨਿੰਦਰ ਨੂੰ ਖਵਾਉਣੀ ਆ ਪਹਿਲਾਂ ਰੋਟੀ, ਕਿਉਂਕਿ ਇਹਨੂੰ ਹੁਣ ਭੁੱਖ ਲੱਗੀ ਹੈਗੀ। ਪਹਿਲਾਂ ਮਨਿੰਦਰ ਨੂੰ ਰੋਟੀ ਪਾ ਕੇ ਦੇ, ਫਿਰ ਚੱਲਦੇ ਹਾਂ। ਮਨਿੰਦਰ ਨੂੰ ਫੜਾ ਦਾਂ ਰੋਟੀ, ਫਿਰ ਇਹ ਬੈਠ ਕੇ ਖਾਊਗਾ। ਘਰੇ ਕੋਈ ਹੈ ਨਹੀਂ ਗਾ, ਇਸ ਲਈ ਮਨਿੰਦਰ ਬੈਠੂਗਾ ਘਰੇ। ਅਸੀਂ ਜਾ ਰਹੇ ਹੈਗੇ ਗੁਰਦੁਆਰਾ ਸਾਹਿਬ।